ਮੈਂ ਧੰਨਵਾਦ ਕਰਦਾ, ਸਾਡੇ ਸਰਦਾਰ ਸਰਵਣ ਸਿੰਘ ਹੋਣੀ ਆਏ ਰਾਜਸਥਾਨ ਤੋਂ। ਇਹਨਾਂ ਦਾ ਪਿਛੋਕੜ ਜਿਹੜਾ ਵਾ ਪੰਜਾਬ ਦਾ ਆ। ਇਹਨਾਂ ਦੇ ਦਾਦਾ ਜੀ ਅ, ਗਏ ਸਨ ਇੱਥੋਂ ਬ੍ਰਹਮਪੁਰੇ ਤੋਂ ਰਾਜਸਥਾਨ ਦੇ ਵਿੱਚ। ਜਦੋਂ ਗੰਗ ਕਨਾਲ ਨਹਿਰ ਨਿਕਲੀ ਆ, ਪਾਣੀ ਦਾ ਰਾਜਸਥਾਨ ਦੇ ਵਿੱਚ ਇੰਤਜ਼ਾਮ ਹੋਇਆ, ਤੇ ਉਦੋਂ ਰਾਜਸਥਾਨ ਦੇ ਜਿਹੜੇ ਕਿਸਾਨ ਸੀ ਉਹਨਾਂ ਨੂੰ ਖੇਤੀ ਕਰਨ ਦੀ ਜਾਚ ਇਹਨਾਂ ਲੋਕਾਂ ਨੇ ਜਾ ਕੇ ਸਿਖਾਈ, ਪੰਜਾਬੀਆਂ ਨੇ। ਇਹ ਪੰਜਾਬੀ ਗਏ ਤੇ ਫਿਰ ਰਾਜਸਥਾਨ 'ਚ ਫਸਲ ਹੋਣ ਲੱਗੀ ਆ। ਇਹ ਪੰਜਾਬੀਆਂ ਨੇ ਕੱਲਾ ਇਹ ਨਹੀਂ ਵੀ ਪੰਜਾਬ ਦੇ ਵਿੱਚ ਫਸਲ ਬੀਜ ਕੇ ਪੂਰੇ ਦੇਸ਼ ਦਾ ਢਿੱਡ ਭਰਿਆ, ਪੰਜਾਬੀਆਂ ਨੇ ਪੂਰੇ ਦੇਸ਼ ਦੇ ਵਿੱਚ, ਬਾਹਰਲੇ ਮੁਲਕਾਂ ਦੇ ਵਿੱਚ ਹਰ ਥਾਂ ਤੇ ਜਾ ਕੇ ਜਿੱਥੇ ਬੰਜਰ ਜ਼ਮੀਨਾਂ ਪਈਆਂ ਸੀ ਉਹਨਾਂ ਨੂੰ ਵਾਹ ਵਾਹ ਕੇ, ਜੋਤ ਜੋਤ ਕੇ, ਪਾਣੀ ਨਾਲ ਸਿੰਜ ਕੇ, ਆਪਦੇ ਪਸੀਨੇ ਨਾਲ ਤੇ ਖੂਨ ਨਾਲ ਸਿੰਜ ਕੇ ਫਸਲਾਂ ਪੈਦਾ ਕੀਤੀਆਂ ਤੇ ਉੱਥੇ ਹਰ ਕਮਿਊਨਿਟੀ ਨੂੰ ਖੇਤੀ ਕਰਨ ਦੀ ਜਾਚ ਸਿਖਾਈ। ਇਹ ਪੰਜਾਬੀ ਯੋਧੇ ਆ, ਜਿੱਥੇ ਜਾ ਕੇ ਮੋਰਚੇ ਲਾ ਦੇਣ, ਜਿੱਥੇ ਜਾ ਕੇ ਝੰਡੇ ਗੱਡ ਦੇਣ, ਉੱਥੇ ਫਿਰ ਫਤਿਹ ਹੋ ਜਾਂਦਾ ਮੈਦਾਨ। ਤੇ ਮੈਂ ਇਹਨਾਂ ਦਾ ਧੰਨਵਾਦ ਕਰਦਾ ਸਰਦਾਰ ਸਰਵਣ ਸਿੰਘ ਹੋਣਾਂ ਦਾ। ਇਹ ਲਗਾਤਾਰ ਸਾਡੇ ਜਿਹੜੇ ਹੜ੍ਹ ਪੀੜਤ ਇਲਾਕੇ ਉਹਦੇ ਵਿੱਚ ਸੇਵਾ ਕਰ ਰਹੇ ਆ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।